ਅੱਜ ਦਾ ਮੇਰਾ ਲੋਨ ਨਿਕਲ ਗਿਆ ਜਦੋਂ ਤੁਸੀਂ ਆ ਕਣਕ ਦੇ ਸਿੱਟਿਆਂ ਦਾ ਗਲਦਸਤਾ ਦਿੱਤਾ ਸਾਲ ਇਹ ਨਹੀਂ ਕਿਹਾ ਸਾ ਜਿੱਦਣ ਅੰਨ ਦਾਤੇ ਦਾ ਸਟਾਸ ਲੈਵਲ ਦਾ ਹੋ ਗਿਆ ਜੇ ਸਰਕਾਰ ਇਸ ਲੈਵਲ ਦਾ ਸਟਾ ਕਰਤਾ ਸਾਦਾ ਸਰਕਾਰ ਕਾਬਜਾ ਬੋਜੂ ਕਿਉਂਕਿ ਅੰਨਦਾਤਾ ਜਿਹਦੇ ਸਾਰਾ ਦੇਸ਼ ਪਾਲਿਆ ਹੁਣ ਤੱਕ ਮੇਰਾ ਅੰਨਦਾਤਾ ਮੇਰਾ ਕਿਸਾਨ ਕਦੀ ਭੁੱਖਾ ਨਹੀਂ ਮਰਨਾ ਚਾਹੀਦਾ ਇਹਦੇ ਲਈ ਮਹਿਲਾ ਮਰਨੀ ਚਾਹੀਦੀ ਹੈ ਇਹਦੇ ਲਈ ਦੇਮ ਮਰਨੇ ਚਾਹੀਦੇ ਆ ਇਹਦੇ ਲਈ 24 ਘੰਟੇ ਬਿਜਲੀ ਵਰਨੀ ਚਾਹੀਦੀ ਆ ਇਹਦੇ ਲਈ 24 ਘੰਟੇ ਬਿਲੀਆ ਧਰਤੀ ਤੇ ਆਉਗੀ ਤੁਸੀਂ ਦੋਰ ਰੱਖਿਓ ਕਿੱਦਾਂ ਹੁੰਦੀ ਆ ਮੈਂ ਲੈ ਕੇ ਆਉਂਗਾ ਜਿਹੜੀ ਬਿਜਲੀ ਉਹ ਤੁਸੀਂ ਨਾ ਬੰਨ੍ਹਦੀ ਲੰਘਦੀ ਫਲ ਲਗਾ ਦੇ ਕੇ ਵੇਖਿਓ ਤੁਸੀਂ ਕੀ ਬਣਦੇ ਰਾਦਾ ਸਾਡਾ ਦੇ ਜਿੱਕੇ ਸਾਡਾ ਅੰਦਾ ਤਾਂ ਸਾਡੇ ਬੱਚੇ ਬਾਹਰ ਕਿਉਂ ਜਾਣ ਸਾਡੇ ਗੰਨੇ ਦਾ ਰੇਟ ਸਹੀ ਹੋ ਜਾਏ ਸਾਨੂੰ ਐਮਐਸਪੀ ਮਿਲ ਜਾਏ ਸਾਨੂੰ ਸਬਜ਼ੀਆਂ ਦਾ ਰੇਟ ਸਹੀ ਮਿਲ ਜਾਣ ਸਾਡੂ ਦੁੱਧ ਦਾ ਰੇਟ ਸਹੀ ਮਿਲ ਜਾਏ ਤੇ ਸਾਡੇ ਬੱਚੇ ਕੈਨੇਡਾ ਮਿਲ ਕੇ ਕਿਉਂ ਜਾਣ ਦੀ ਉਹ ਇਥੇ ਆਪਣੇ ਵਟਨ ਪੈਸੇ ਵਟਨ ਇਥੇ ਆਪਣੇ ਰੋਜ਼ਨਾਹ ਜਾਈ ਕੱਲ ਇਹਦੇ ਨਾਲ ਦੀ ਤਰਤੀ ਕਿੱਥੇ ਆ ਤੇ ਸਭ ਤੋਂ ਤਗੜੀ ਤਰਤੀ ਆ ਜਿੱਥੇ ਆਪਾਂ ਰਹਿੰਦੇ ਹਾਂ ਸੋ ਤੁਸੀਂ ਬਹੁਤ ਵੱਡਾ ਗਲਦਸਤਾ ਦੇ ਕੇ ਇੱਕ ਵੱਡਾ ਜੁਮਿਆ ਦੀ ਮੈਨੂੰ ਦਿੱਤੀ ਆ ਤੁਹਾਡੀ ਕਿਰਪਾ ਨਾਲ ਜਦੋਂ ਲੋਕ ਸਭਾ ਦਾ ਗੇਟ ਲੰਘ ਖੇਕਾ ਮੋਹਲ ਵੀ ਕਹਦੇ ਹੋ ਜਦੋਂ ਗਏ ਲੋਕ ਸਭਾ ਸਾਰੇ ਅੱਜ ਹੀ ਰੱਖ ਰਹੇ ਨੇ ਨਾਲ ਲੈ ਕੇ ਜਾਊਂਗਾ ਗੇਟ ਤੇ ਉਦੋਂ ਨਾਲ ਲੈ ਕੇ ਜਾਊਂਗਾ ਕਿਹਾ ਮੇਲੇ ਕਿਸਾਨ ਦਾ ਗਲਦਸਤਾ ਇਹ ਕਿਸਾਨ ਦਾ ਗਲਦਸਤਾ ਜਿਹੜਾ ਜਦੋਂ ਉੱਥੇ ਬੋਲਾਂਗੇ ਪੂਰੀ ਦੁਨੀਆ ਦੇ ਪੰਜਾਬੀ ਦੇਖਣਗੇ ਦੇ ਨਾਲਿਆਂ ਲਓ ਤੁਸੀਂ ਖੁਸ਼ ਹੋਗੇ ਜੇ ਤੁਹਾਡਾ ਕੋਈ ਬੱਚਾ ਜਾ ਕੇ ਤੁਹਾਡੀ ਗੱਲ ਕਰ ਦੇਵੇ ਦੇਖੋ ਕੀ ਬਣਦਾ ਤੁਸੀਂ ਪਹਿਲਾਂ ਅਸੈਂਬਲੀ ਵੀ ਦੇਖਿਆ ਇੱਥੇ ਵੀ ਦੇਖੋਗੇ ਵੱਡਾ ਕੰਮ ਆ ਕਿਉਂਕਿ ਬੜੇ ਬੜੇ ਵੱਡੇ ਲੋਕ ਬੈਠੇ ਹੁੰਦੇ ਉੱਤੇ ਪਰ ਕੋਈ ਨਹੀਂ ਸਾਨੂੰ ਵੀ ਮਾਵਾ ਜਨੇ ਬਾਬਾ ਬੁੱਢਾ ਸਾਹਿਬ ਸਾਡੇ ਨਾਲ ਆ ਫਰ ਤੋਂ ਵੱਡਾ ਸਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਆ ਬਾਬੇ ਬੁੱਢੇ ਤੋਂ ਕੋਈ ਵੱਡਾ ਨਹੀਂ ਬਾਕੀ ਸਭ ਜਿੱਦਾ ਥੱਲੇ ਆ ਇਸ ਕਰਕੇ ਅਸੀਂ ਇੱਥੇ ਵੀ ਆਪਣੇ ਲੋਕਾਂ ਦੀ ਆਪਣੇ ਕਿਸਾਨਾਂ ਦੀ ਆਪਣੇ ਮਿਹਨਤੀ ਨੌਜਵਾਨਾਂ ਦੀ ਲੜਾਈ ਜਰੀ ਲੜਾਂਗੇ ਅਜੇ ਰਾਵੀ ਦਰਿਆ ਤੋਂ ਪਾਰ ਤੇ ਪਾਕਿਸਤਾਨ ਦੇ ਕੰਢੇ ਦੇ ਉੱਤੇ ਆਪਣੇ ਪੇਟਵਾਰੇ ਆਪਣੇ ਬੱਚਿਆਂ ਦੇ ਪੇਟਵਾਰੇ ਆਪਣੀ ਖੇਤੀ ਦੇ ਪੇਟਵਾਰੇ ਮੀਟਿੰਗ ਕਰ ਰਹੇ ਆ ਪਹਿਲਾਂ ਤਾਂ ਜਿੰਨੇ ਤੁਸੀਂ ਇਹਦਾ ਪਿੰਡਾਂ ਵਾਲੇ ਦਰਿਆ ਤੋਂ ਪਾਸ ਜ਼ਮੀਨਾਂ ਵਾਲੇ ਕਿਸਾਨ ਵੀ来ਓ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਸ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਕਹਿਣੀਆਂ ਬੈਠ ਜਦੋਂ 22 ਤੋਂ ਪਹਿਲਾਂ ਜਦੋਂ ਅਸੀਂ ਪਿੰਡ-ਪਿੰਡ ਜਾਂਦੇ ਸੀ ਪੂਰੇ ਪੰਜਾਬ ਚ ਕੰਪਲੇਨ ਕਰਦੇ ਸੀਗੇ ਉਦੋਂ ਵੀ ਮੈਂ ਲੋਕਾਂ ਨੂੰ ਕਹਿੰਦਾ ਸੀ ਕਿ ਯਾਰ ਤੁਸੀਂ ਜੇ ਵੋਟ ਬਉੜੀਆਂ ਤੁਹਾਨੂੰ ਵੋਟ ਦਾ ਅਰਥ ਪਤਾ ਹੋਣਾ ਚਾਹੀਦਾ ਹੈ ਕਿ ਕਿੰਨੀ ਕੀਮਤੀ ਹੈ ਅਸੀਂ ਅਮਰੀਕਾ ਦੇ ਵਿੱਚ ਵੋਟਾਂ ਪੈਂਦੀਆਂ ਦੇਖੀਆਂ ਕੈਨੇਡਾ ਦੇ ਵਿੱਚ ਦੇਖਿਆ ਇੱਕ ਵਾਰ ਮੈਂ ਕੈਨੇਡਾ ਦੇ ਵਿੱਚ ਮੇਰੇ ਇੱਕ ਦੋਸਤ ਚੀਮਾ ਜੀ ਐਮਐਲਏ ਖੜੇ ਉਹਨਾਂ ਦਾ ਮੈਂ ਪਹਚਾਨ ਕਰਦਾ ਸੀਗਾ ਉੱਥੇ ਜਿਹੜਾ ਉਮੀਦਵਾਰ ਆਉਂਦਾ ਉਹ ਜਦੋਂ ਉਮੀਦਵਾਰ ਆਉਂਦਾ ਮੀਟਿੰਗ ਕਰਦਾ ਉੱਥੇ ਏਦਾਂ ਮੀਟਿੰਗਾਂ ਨਹੀਂ ਹੁੰਦੀਆਂ ਛੋਟੇ ਛੋਟੇ ਹਾਲਾਂ ਦੇ ਵਿੱਚ ਵੱਡੀਆਂ-ਵੱਡੀਆਂ ਮੀਟਿੰਗਾਂ ਹੁੰਦੀਆਂ ਬਾਬੂ ਸਿੱਧੀ ਜੀ ਨੂੰ ਪਤਾ ਇਹਨਾਂ ਦੀ ਫੈਮਿਲੀ ساری ਉੱਥੇ ਆ ਤੇ ਜਿਹੜਾ ਉਮੀਦਵਾਰ ਆਉਂਦਾ ਉਹ ਸਾਹਮਣੇ ਸਕਰੀਨ ਲਾਉਂਦਾ ਆਪਣੀ ਸਕਰੀਨ ਦੇ ਉੱਤੇ ਉਹ ਕਹਿੰਦਾ ਕਿ ਤੁਹਾਡੇ ਸ਼ਹਿਰ ਦੇ ਐਨੇ ਮੁੱਦੇ ਆ ਜੇ ਤੁਸੀਂ ਮੈਨੂੰ ਚੁਣੋਗੇ ਤੇ ਮੈਂ ਤੁਹਾਡੇ ਮੁੱਦੇ ਜਿਹੜੇ ਹੱਲ ਕਰ ਦੂੰਗਾ ਮੰਨ ਲਓ ਦੇਖਿਆ ਕਿ ਸ਼ਹਿਰ ਦੇ 40 ਮੁੱਦੇ ਨੇ ਮੈਂ ਹੱਲ ਕਰੂੰਗਾ ਉੱਥੇ 4 ਸਾਲ ਤੋਂ ਬਾਅਦ ਵੋਟਾਂ ਪੈਂਦੀਆਂ ਲੋਕ ਵੋਟਾਂ ਬੰਦੇ ਆ ਕਾਮਜਾਬ ਹੋ ਜਾਂਦਾ ਬੰਦਾ ਪਰ ਫਿਰ ਦੀਦ ਅਗਲੀਆਂ ਵੋਟਾਂ ਹੁੰਦੇਗੇ ਉਹੀ ਬੰਦਾ 4 ਸਾਲ ਬਾਅਦ ਆਉਂਦਾ ਉਹ ਆਪਣਾ ਫੇਰ ਉਹੀ ਸਕਰੀਨ ਲਾਉਂਦਾ ਉਹ ਕਹਿੰਦਾ ਵੀ ਮੈਂ ਜਦੋਂ ਤੁਹਾਡੇ ਕੋਲ ਵੋਟਾਂ ਮੰਗਰ ਆਇਆ ਸੀਗਾ ਮੈਂ ਤੁਹਾਨੂੰ ਕਿਹਾ ਹੀ ਕਿ ਤੁਹਾਡੇ 40 ਮੁੱਦੇ ਆ ਮੈਂ 32 ਹੱਲ ਕਰਦੇ ਪਰ 8 ਨਹੀਂ ਹੱਲ ਹੋਏ ਜਿਹੜੇ 8 ਨਹੀਂ ਹੋਏ ਉਹਨੇ ਉਹ ਕਾਰਨ ਦੱਸਦਾ ਵੀ ਕਿਉਂ ਨਹੀਂ ਹੋਇਆ ਉਹ ਕਹਿੰਦਾ ਅੱਗੇ ਜੇ ਮੈਨੂੰ ਤੁਸੀਂ ਵੋਟਾਂ ਪਾ ਦੋਗੇ ਤੇ ਬਾਕੀ ਦੇ ਹੱਥ ਵੀ ਪੂਰੇ ਹੋ ਜਾਣਗੇ ਵੋਟ ਦਾ ਇਹ ਇੱਥੇ ਜਿਹੜਾ ਵੋਟਰ ਦਾ ਲੋਕਾਂ ਦੇ ਇਮਾਨਤ ਦਾ ਪੋਲੀਟੀਕਲ ਪਾਰਟੀਆਂ ਦੇ ਸਭ ਕੋ ਪੁੱਛਣਾ ਹੈ ਨਹੀਂ ਕੋਈ ਪੁੱਛਦਾ ਹੀ ਨਹੀਂ ਕਿ ਜਦ 5 ਸਾਲ ਪਹਿਲਾਂ ਵੀ ਤੁਹਾਨੂੰ ਵੋਟਾਂ ਪਾਈਆਂ ਸੀ ਤੁਸੀਂ ਕੀ ਕੀਤਾ ਉੱਤੋਂ ਪਹਿਲਾਂ ਵੀ 5 ਸਾਲ ਪਈਆਂ ਸੀ ਕੋਈ ਹੋਰੋਂ ਕੀ ਕੀਤਾ ਉਹਦੇ ਤਾਂ ਪਹਿਲਾਂ ਵੀ ਪਈਆਂ ਸੀ ਕੋਈ ਨਹੀਂ ਪੁੱਛਦਾ ਉਹੀ ਲੀਡਰ ਦੁਬਾਰਾ ਹੁੰਦੇ ਹੱਥ ਜੋੜਦੇ ਐ ਇੱਕ ਪਾਸੇ 1700 ਨਹੀਂ ਖੜ ਜਾਂਦੇ ਆ ਦੂਜੇ ਪਾਸੇ ਕਨਵੈਨਸਿੰਗ ਹੋਣੀ ਖੜ ਜਾਂਦੇ ਉਹ ਵੋਟਾਂ ਲੈ ਕੇ ਫਿਰ 5 ਸਾਲਾਂ ਬਾਅਦ ਜਿੱਤ ਜਾਂਦੇ ਇਹ ਤਾਂ ਸਭ ਤੁਹਾਡੀ ਜਾਂ ਸਾਡੀ ਕਿਸਮਤ ਚੰਗੀ ਸੀਗੀ ਕਿ ਇਸ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਬਣਦੀ ਸੀਗੀ ਅਰਵਿੰਦ ਕੇਰਿਵਾਲ ਜੀ ਨੇ ਪਾਰਟੀ ਬਣਾਉਣੀ ਹੀ ਭਗਵੰਤ ਮਾਨ ਜੀ ਨੇ ਪੰਜਾਬ ਚਗਵਾਈ ਕਰਦੀ ਸੀ ਇਹ ਜਿਹੜੇ ਖਾਨਦਾਨ ਨੇ ਪੀੜੀਦਰ ਪੀੜੀ ਲੋਕ ਤੁਰੇ ਆਉਂਦੇ ਆ ਦਾਦਾ ਮੰਤਰੀ ਹੀ ਪਪਾ ਐਮਪੀ ਸੀਗਾ ਅਤੇ ਐਮਐਲਏ ਸੀਗਾ ਹੁਣ ਕੁੜੀ ਆ ਹੁਣ ਫਲਾਣਾ ਆ ਇਹ ਪੀੜੀ ਦਾ ਪੀੜੀ ਕੰਮ ਤੁਲਿਆਉਂਦਾ ਸੀਗਾ ਇਹ ਤਾਂ ਮਾਨ ਨੇ ਇਹਦੇ ਮਾਸਟਰ ਵੀ ਦੱਸ ਸਕਦਾ ਮੁੰਡੇ ਨੇ ਪੰਜਾਬ ਚੋਂ ਕੰਮ ਖਤਮ ਕੀਤਾ ਨਹੀਂ ਤੇ ਉਹੋ ਹੀ ਖਾਂਦਾ ਨਾਈ ਜਾਂਦੇ ਬਾਦਲ ਕੇ ਸਿੱਧੂ ਕੇ ਬਾਜਵੇ ਬਰਾੜ ਉਹ ਹੀ ਪੰਸਾ ਖੰਡਾਂਤਾਂ ਕਾਲੀਆਂ ਦਾ ਰਾਜ ਚ ਕਾਂਗਰਸ ਦਾ ਉਹੀ ਆਈ ਜਾਂਦੇ ਸੀਗੇ ਇਹ ਤੇ ਮਾਨ ਦੇ ਆ ਕੇ ਖਤਮ ਕੀਤਾ ਤੁਹਾਡੇ ਤੋਂ ਆਏ ਅਸੀਂ ਤੁਹਾਡੇ ਤੋਂ ਫੜੇ ਹੀ ਬਾਜਾ ਸਾਹਿਬ ਬੋਲ ਕੇ ਗਏ ਉਹ ਮੈਨੂੰ ਗਏ ਤੁਸੀਂ ਮੇਰਾ ਇਸ਼ਾਰਾ ਸਮਝ ਗਏ ਸਭ ਇਸ ਪਾਰਟੀ ਚਹੀ ਕੰਮ ਕਰਦੇ ਆ ਜਿਸ ਪਾਰਟੀ ਦਾ ਕੌਮੀ ਕੰਵਿਨਸ਼ਨਰ ਮੋਦੀ ਨੇ ਦਰਦਿਆਂ ਜੇਲ੍ਹ ਦਿੱਤਾ ਜਿਸ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਭਗਵੰਤ ਮਾਨ ਸਾਦ ਉੱਥੇ ਪਤਵਾਰਵਾਦ ਵਾਲਾ ਕੋਈ ਸ਼ਬਦ ਨਹੀਂ ਜੂਜ਼ ਕੀਤਾ ਜਾ ਸਕਦਾ ਇਹ ਗੱਲ ਆਪਣੇ ਦਿਮਾਗ ਚ ਰੱਖ ਕੇ ਅਸ਼ਾਰਾ ਜਦੋਂ ਆਊਗਾ ਅਸ਼ਾਰਾ ਕਿ ਪਾਰਟੀ ਵੱਲ ਕਰਦੇ ਆਊਗਾ ਸਰ ਇਦਾਂ ਇਸ਼ਾਰੇ ਦੇਉਂਦੇ ਪਾਰਟੀ ਜੇ ਤੂੰ ਇੱਕ ਬੁਲਾਉਂਦਾ ਇਹ ਤਾਂ ਬੱਚਿਆਂ ਨੂੰ ਸਿੱਖਿਆ ਦੇ ਦੇਣਾ ਕਿ ਜਾਂ ਲੋਕ ਸੇਵਾ ਕਿੱਦਾਂ ਕਰਨੀ ਹੈ ਤੁਸੀਂ ਬਾਹਰ ਦੇ ਦੇਸ਼ਾਂ 'ਚ ਜਾਂਦੇ ਹੋ ਇਹ ਇੱਥੇ ਆ ਕੇ ਦੇਖੋ ਲੋਕਾਂ ਦਾ ਹਾਲ ਕੀ ਹੈ ਸਰਕੂ ਸੀਟ ਨਹੀਂ ਆਏ ਕੋਈ ਸ਼ੌਂਕ ਦੀ ਹੈ ਕੁਰਸੀ ਦਾ ਕੋਈ ਸ਼ੌਂਕ ਨਹੀਂ ਬੜੇ ਬੜੇ ਘਰਾਂ ਦਾ ਵੱਡੀਆਂ ਵੱਡੀਆਂ ਗੱਡੀਆਂ ਦਾ ਬਸ ਆ ਸ਼ੌਂਕ ਸੀਗਾ ਆਠੋਂ ਪੂਰੇ ਕਰ ਲੈ ਸਰ ਜਿਹੜੇ ਕੰਮ ਕਿਸੇ ਨੇ ਨਹੀਂ ਕੀਤੇ ਤੁਹਾਨੂੰ ਕਰਕੇ ਦਿਖਾਉਣੇ ਆਓ ਤੁਸੀਂ ਆਪਣੇ ਬੱਚਿਆਂ ਨੂੰ ਦੱਸਿਆ ਕਰੋਗੇ ਕਿ ਕਈ ਕਦੀ ਵੋਟ ਪਾਈ ਸੀ ਤੁਸੀਂ ਦੱਸਿਆ ਕਰੋਗੇ ਕਿ ਜੇਸ ਬੰਦੇ ਦੋਈ ਭਾਈ ਜੀ ਵੋਟਾਂ ਪਾਈਆਂ ਕਲਦੀਪ ਸਿੰਘ ਧਾਲੀਵਾਲ ਨੂੰ